ਜੈ ਹਿੰਦ ਜੀ, ਆਪਣਾ ਨਾਮ ਕਿਆ ਜੀ?
ਕਸ਼ਮੀਰ ਸਿੰਘ।
ਕਸ਼ਮੀਰ ਸਿੰਘ ਜੀ, ਰਾਤ ਕਿਆ ਹੋਇਆ, ਦੱਸੋ।
ਸਾਡੀਆਂ ਮੱਝਾਂ ਚੋਰੀ ਹੋ ਗਈਆਂ ਜੀ 12:45 ਵਜੇ।
ਜੀ।
12 ਕੁ ਵਜੇ, 12:30 ਤਾਂ ਮਾਤਾ ਜੀ ਢਿੱਲੇ ਤੇ, ਉਹ ਦੇਖਭਾਲ ਕੇ ਦਵਾਈ ਪਾਣੀ ਦੇ ਕੇ ਉਹਨੂੰ ਸੁੱਤੇ ਆ ਜੀ। ਮਤਲਬ 12:45 ਵਜੇ ਮੱਝਾਂ ਇੱਧਰੋਂ ਕੱਢ ਕੇ ਉਹ ਇਸ ਤਰੀਕੇ ਲੈ ਗਏ ਗੇਟ ਤੋਂ।
ਠੀਕ ਹੈ।
ਸਵੇਰੇ 3 ਵਜੇ ਜਦ ਉੱਠੇ ਜਦ ਪਤਾ ਲੱਗਿਆ ਜੀ।
ਕਿੰਨੀਆਂ ਮੱਝਾਂ ਦੀਆਂ ਜੀ?
ਤਿੰਨ ਮੱਝਾਂ ਜੀ।
ਮੱਝਾਂ ਮੈਂ ਕਹਿੰਦਾ ਚੰਗੀ ਕੀਮਤ ਦੀਆਂ ਹੋਣੀਆਂ।
ਵਧੀਆ ਜੀ, ਵੱਧ ਘੱਟ ਤੇ ਘੱਟ 5, 5.5 ਲੱਖ ਦੀਆਂ ਜੀ।
5.5 ਲੱਖ ਦੀਆਂ ਮੱਝਾਂ, ਤਿੰਨ ਮੱਝਾਂ ਰਾਤੀ ਤੁਹਾਡੀਆਂ ਚੋਰੀ ਹੋ ਗਈਆਂ।
ਚੋਰੀ ਹੋ ਗਈਆਂ ਜੀ।
ਅੱਛਾ, ਤੁਸੀਂ ਕਿੱਥੇ ਤੇ ਉਸ ਟਾਈਮ?
ਅਸੀਂ ਤਾਂ ਉੱਪਰ ਸੁੱਤੇ ਪਏ ਸੀ ਜੀ।
ਅੱਛਾ, ਇਹ ਥੱਲੇ ਵਾਲਾ ਹੈ ਸਾਰਾ ਸਿਸਟਮ ਆ ਥੱਲੇ।
ਮਾਤਾ ਜੀ ਢਿੱਲੇ ਆ ਜੀ, ਬਿਮਾਰ ਆ, ਉਹਨਾਂ ਦੇ ਫਿਰ ਮਤਲਬ ਜਸਵੰਤ ਸਿੰਘ ਹੋਰੀ ਉਹਨਾਂ ਦੇ ਦਵਾ ਦਾਰੂ ਕਰਦੇ ਤੇ ਉੱਥੇ ਬੈਠੇ ਤੇ।
ਅੱਛਾ, ਅੱਛਾ।
ਹਾਂਜੀ।
ਠੀਕ ਹੈ ਜੀ।
ਅੱਗੇ ਤਾਂ ਥੱਲੇ ਸੌਂਦੇ ਆ ਉਹ, ਕੱਲ੍ਹ ਮਤਲਬ ਮਾਤਾ ਜੀ ਕਰਕੇ ਉੱਪਰ ਸੌਂ ਗਏ।
ਤੁਸੀਂ ਕਿਆ ਕਹਿਣਾ ਚਾਹੁੰਦੇ ਜੀ ਆਮ ਪਬਲਿਕ ਨੂੰ, ਤੁਹਾਡੇ ਪਿੰਡਾਂ ਦੇ ਜ਼ਿਆਦਾ ਕਰਕੇ ਸਾਡੇ ਜ਼ਿਮੀਂਦਾਰ ਭਾਈਚਾਰਾ ਹੀ ਹੈ ਸਾਰਾ, ਕਿਆ ਕਹਿਣਾ ਚਾਹੁੰਦੇ ਉਹਨਾਂ ਨੂੰ ਵੀ ਆਪਣਾ ਬਚਾਅ ਆਪ ਕਰੋ ਕਿ ਹੈ ਕੋਈ ਪ੍ਰਸ਼ਾਸਨ ਦਊ ਸਾਥ ਲੱਗਦਾ?
ਪ੍ਰਸ਼ਾਸਨ ਦੀ ਤਾਂ ਕੋਈ ਆਸ ਨਹੀਂ ਜੀ, ਵੀ ਆਪਣਾ ਆਪ ਆਪ ਬਚਾਅ ਆਪੇ ਕੀਤਾ ਜਾ ਸਕਦਾ ਜੀ, ਆਪ ਜਾਗਰੂਕ ਹੋ ਜਾਓ।
ਆਪੇ ਧਿਆਨ ਰੱਖੋ ਆਪਣਾ।
ਆਪੇ ਧਿਆਨ ਰੱਖੋ ਜੀ, ਆਪ ਪਹਿਰਾ ਦਿਓ ਜਾਂ ਜਾਗਦੇ ਰਹੋ ਕਿਸੇ ਵੀ ਤਰੀਕੇ ਨਾਲ।
ਪਹਿਲਾਂ ਵੀ ਕਾਫੀ ਚੋਰੀਆਂ ਹੋਈਆਂ, ਕੋਈ ਮੇਰੇ ਖਿਆਲ ਦੇ ਵਿੱਚ ਅਜੇ ਬਹੁਤੀ ਰਿਕਵਰੀ ਪੁਲਿਸ ਕੋਲੋਂ ਹੋਈ ਨਹੀਂ ਹੈ। ਚਲੋ ਦੇਖਦੇ ਹਾਂ ਤੁਹਾਡੇ ਵਾਲੇ 'ਚ ਕਿਆ ਕਰਦੇ।
ਚਲੋ ਅਸੀਂ ਤਾਂ ਰਿਕੁਐਸਟ ਕਰਦੇ ਹਾਂ ਜੀ ਇਹਨਾਂ ਨੂੰ, ਪ੍ਰਸ਼ਾਸਨ ਨੂੰ, ਵੀ ਸਾਡੀ ਮਦਦ ਕਰੋ, ਇਹਨਾਂ ਚੋਰਾਂ ਨੂੰ ਲੱਭੋ, ਜਿਹਨਾਂ ਬਾਕੀ ਲੋਕ ਵੀ ਸੁਖਾਲੇ ਹੋ ਜਾਣ ਜੀ।
ਬਿਲਕੁਲ, ਧੰਨਵਾਦ ਜੀ।
ਇਹਨਾਂ ਨੂੰ ਕੋਈ ਠੱਲ੍ਹ ਪਵੇ ਚੋਰੀ ਨੂੰ।
ਠੀਕ ਹੈ ਜੀ, ਹੋਰ ਕੁਝ ਕਹਿਣਾ ਚਾਹੁੰਦੇ ਜੀ?
ਬਸ ਜੀ, ਧੰਨਵਾਦ।
ਓਕੇ।